ਪਿੰਡ ਵਾਲਾ ਦੁੱਲਾ, ਉਹ ਤਿੰਨ ਕਬੱਡੀਆਂ, 1,15,000, 1,15,000। ਉਹ ਸੰਧੂਆ ਕਰੀ ਗੱਲ ਕਰਾਂ।
ਹਾਂ, 1 ਲੱਖ 15। ਆਓ ਜਾਂਦਾ ਬੱਗੇ ਪਿੰਡ ਵਾਲਾ, ਆਓ ਜਾਂਦਾ, ਆਓ ਜਾਂਦਾ, ਆਓ ਜਾਂਦਾ, ਆਓ ਜਾਂਦਾ। ਆ ਮੁੰਡਾ ਮੇਲਾ ਬਣਾਈ ਜਾਂਦਾ, ਉਹ ਟੰਡਿਆਂ 'ਚ ਅੱਜ ਅੱਤ ਕਰਵਾਈ ਜਾਂਦਾ। ਮੁਬਾਰਕ ਹੈ।
ਦਿਲ ਦਾ ਨਹੀਂ ਮਾੜਾ ਉਹ ਦੁੱਲਾ ਬੱਗੇ ਪਿੰਡ ਵਾਲਾ, ਉਹ ਦਿਲ ਦਾ ਨਹੀਂ ਮਾੜਾ ਉਹ ਦੁੱਲਾ ਬੱਗੇ ਪਿੰਡ ਵਾਲਾ।
1.5 ਲੱਖ।
1.5 ਲੱਖ ਦੀ ਦੂਜੀ ਕਬੱਡੀ ਹੈ, 1.5 ਲੱਖ ਮੇਰੇ ਵੀਰੋ। ਮਨਜੀਤ ਟੰਡਾ, ਰਣਜੀਤ ਟੰਡਾ, ਸਾਡਾ ਤਿੰਦਾ ਟੰਡਾ ਤੇ ਦੀਪਾ ਟੰਡਾ, ਗਿੰਦਾ ਟੰਡਾ, ਸਾਬੀ ਗਾਖਲ, ਬਲਜਿੰਦਰ ਬਾਸੀ ਆਸਟ੍ਰੇਲੀਆ, ਕੁਲਵੰਤ ਸੁੰਨੜ ਅਮਰੀਕਾ, ਸੁੱਖਾ ਰੰਧਾਵਾ ਕੁਇਕ ਟਾਇਰ ਕੈਨੇਡਾ ਵਾਲੇ ਮੇਰੇ ਵੀਰੋ। ਉਹ ਦੂਜੀ ਪੈ ਗਈ।